ਚੋਰਾਂ ਨੇ ਪੁਲਿਸ ਨੂੰ ਹੀ ਆਪਣਾ ਇੱਕ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ, ਜਿਸ ਦੀ ਕੀ ਤਸਵੀਰ ਸਾਹਮਣੇ ਆਈ ਹੈ ਲੁਧਿਆਣਾ ਤੋਂ। ਦਰਅਸਲ ਲੁਧਿਆਣਾ 'ਚ ਇੱਕ ਸ਼ਖਸ ਕੋਲੋਂ ਸੋਲਾਂ ਲੱਖ ਦੀ ਲੁੱਟ ਇਸ ਤਰ੍ਹਾਂ ਹੋਈ ਕਿ ਚੋਰਾਂ ਨੇ ਸ- ਆਪਣੇ ਆਪ ਨੂੰ C I A ਦਾ ਨਕਲੀ ਫਰਜ਼ੀ ਪੁਲਿਸ ਮੁਲਾਜ਼ਮ ਬਣ ਕੇ ਉਸ ਕੋਲੋਂ ਸੋਲਾਂ
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ। ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ ਹਾਕੀ ਦਾ। ਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਪੱਬਾਂ ਭਾਰ ਹੈ। ਇਹੀ ਕਾਰਨ ਹੈ ਕਿ punjab ਸਰਕਾਰ ਵੱਲੋਂ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੀ ਤਿਆਰੀ ਤੱਕ ਲਈ ਖਿਡਾਰੀਆਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਉੱਥੇ ਹੀ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ punjab ਦੀਆਂ ਸੀਜ਼ਨ ਤਿੰਨ ਵੀ ਕਰਵਾਇਆ ਗਿਆ। ਖੇਡਾਂ ਵਤਨ punjab ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੇ ਬਲਾਕ ਪੱਧਰੀ ਮੁਕਾਬਲਿਆਂ ਦੇ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ ਤੇ ਸ਼ੂਟਿੰਗ ਸਮੇਤ ਸੈਂਤੀ ਵੱਖ-ਵੱਖ ਖੇਡ ਮੁਕਾਬਲੇ ਕਰਵਾਏ ਗਏ। ਇੰਨਾ ਹੀ ਨਹੀਂ, ਇਸ ਸੀਜ਼ਨ 'ਚ ਜੇਤੂ ਖਿਡਾਰੀਆਂ ਨੂੰ ਨੌਂ ਕਰੋੜ ਰੁਪਏ ਤੋਂ ਵੱਧ ਦੀ ਨਕਦ ਇਨਾਮੀ ਰਾਸ਼ੀ ਵੀ ਵੰਡੀ ਗਈ ਹੈ।
ਲੱਖ ਰੁਪਏ ਲੈ ਲਿੱਤੇ। ਮਾਮਲਾ ਹੈ ਲੁਧਿਆਣਾ ਦੇ ਬੱਸ ਸਟੈਂਡ ਨੇੜੇ ਇੱਕ ਨਿੱਜੀ ਹੋਟਲ ਦਾ, ਜਿੱਥੇ ਕਿ ਕੁਝ ਮੁਲਜ਼ਮਾਂ ਵੱਲੋਂ ਇੱਕ ਸ਼ਖਸ ਤੋਂ ਸੋਲਾਂ ਲੱਖ ਰੁਪਏ ਇਹ ਕਹਿ ਕੇ ਲੈ ਲਏ ਕਿ ਉਹ C I A ਦੇ ਅਧਿਕਾਰੀ ਹਨ। ਫਰਜ਼ੀ ਪੁਲਿਸ ਮੁਲਾਜ਼ਮ ਬਣ ਕੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿਸ ਤੋਂ ਬਾਅਦ ਪੀੜਤ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਅਤੇ ਉਸ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਜੋ ਸ਼ਖਸ ਉਸ ਦੇ ਨਾਲ ਸੀ, ਉਸ ਤੇ ਵੀ ਪਰਚਾ ਦਰਜ ਕੀਤਾ ਗਿਆ ਹੈ। ਚਾਰ ਤੋਂ ਪੰਜ ਅਣਪਛਾਤਿਆਂ ਦੇ ਖਿਲਾਫ ਵੀ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਇਸ ਦੀ ਪੁਸ਼ਟੀ ਲੁਧਿਆਣਾ ਮਾਡਲ ਟਾਊਨ ਦੇ ਥਾਣਾ ਮੁਖੀ ਅਵਨੀਤ ਕੌਰ ਵੱਲੋਂ ਕੀਤੀ ਗਈ ਹੈ। ਇਸ ਸੰਬੰਧੀ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਨੂੰ ਸਵੇਰੇ ਇਸ ਸੰਬੰਧੀ ਜਾਣਕਾਰੀ ਮਿਲੀ ਸੀ। ਉਹਨਾਂ ਕਿਹਾ ਕਿ ਸ਼ਖਸ ਦੇ ਦੱਸਣ ਮੁਤਾਬਕ ਸੋਲਾਂ ਲੱਖ ਰੁਪਇਆ ਉਸ ਕੋਲੋਂ ਲੁੱਟਿਆ ਗਿਆ ਹੈ। ਉਹਨਾਂ ਕਿਹਾ ਕਿ ਜਿਹੜੇ ਮੁਲਜ਼ਮ ਆਏ ਸਨ, ਉਹਨਾਂ ਦੇ ਵਰਦੀ ਤਾਂ ਨਹੀਂ ਪਾਈ ਹੋਈ ਸੀ, ਪਰ ਉਹਨਾਂ ਨੇ ਆਪਣੇ ਆਪ ਨੂੰ C I A ਦਾ ਅਧਿਕਾਰੀ ਦੱਸ ਕੇ ਜ਼ਰੂਰ ਇਹ ਕਾਰਵਾਈ ਕੀਤੀ ਹੈ। ਉਹਨਾਂ ਕਿਹਾ ਕਿ ਮੁਲਜ਼ਮਾਂ ਨੇ ਪੀੜਤ ਨੂੰ ਬਾਹਰ ਜਾਣ ਦਾ ਝਾਂਸਾ ਦੇ ਕੇ ਕਿਹਾ ਸੀ ਕਿ ਜੇਕਰ ਉਹ ਪੈਸੇ ਸ਼ੋਅ ਕਰ ਦਿੰਦਾ ਹੈ ਤਾਂ ਉਹ ਉਸ ਨੂੰ ਬਾਹਰ ਭੇਜ ਦੇਣਗੇ, ਪਰ ਅੱਜ ਜਦੋਂ ਉਹ ਹੋਟਲ ਦੇ ਵਿੱਚ ਪੈਸੇ ਲੈ ਕੇ ਆਇਆ ਤਾਂ ਉਸ ਤੋਂ ਇਹ ਪੈਸੇ ਲੁੱਟ ਲਏ ਗਏ। ਉਹਨਾਂ ਕਿਹਾ ਕਿ ਪੀੜਤ ਦੇ ਦੱਸਣ ਮੁਤਾਬਕ ਸੋਲਾਂ ਲੱਖ ਰੁਪਏ ਉਸ ਦੇ ਕੋਲ ਸੀ। ਉਹਨਾਂ ਕਿਹਾ ਕਿ ਅਸੀਂ ਹੋਟਲ ਦੇ ਵਿੱਚ ਲੱਗੇ ਕੈਮਰਿਆਂ ਦੀ ਫੁਟੇਜ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ ਅਤੇ ਮੁਲਜ਼ਮਾਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ। ਇਹ ਤੇ ਹੋਰ ਕੁਝ ਕੀ ਕਿਹਾ ਮੁ- ਥਾਣਾ ਮੁਖੀ ਮਾਡਲ ਟਾਊਨ ਅਮਨੀਤ ਕੌਰ ਨੇ, ਉਹ ਵੀ ਤੁਹਾਨੂੰ ਹੁਣ ਸੁਣਾ ਦਿੰਦੇ ਹਾਂ।
ਮੈਮ, ਇੱਕ ਮਸਲਾ ਹੈ ਰਜੈਂਟਾ ਹੋਟਲ ਦਾ, ਉਹ ਕੀ ਪੂਰਾ ਮਾਮਲਾ ਹੈਗਾ ਤੇ
ਮੈਮ, ਇੱਕ ਇੱਕ ਮਿੰਟ ਜੀ। ਮੈਮ, ਜਿਹੜਾ ਦੱਸਿਆ ਜਾ ਰਿਹਾ ਸੀ ਆਈ ਏ ਦੇ ਕੁਝ ਮੁਲਾਜ਼ਮ ਸੀਗੇ, ਕੀ ਪੂਰਾ ਮਾਮਲਾ ਕੀ ਹੈ?
ਅ, ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕੱਲ੍ਹ ਤੇ ਇਹਦੇ ਵਿੱਚ ਇਹ ਸੀਗਾ ਕਿ ਅ, ਦੋ ਪਰਸਨ ਸੀਗੇ ਕੋਈ, ਇਹਨਾਂ ਨੇ ਰਜੈਂਟਾ ਹੋਟਲ ਦੇ ਵਿੱਚ ਰੂਮ ਲਿਆ ਹੋਇਆ ਸੀ ਤੇ ਉਹਨਾਂ ਦੀ ਇਹ ਐਲੀਗੇਸ਼ਨ ਸੀਗੇ ਕਿ ਕੋਈ ਥ- ਚਾਰ ਬੰਦੇ ਆਏ, ਪੰਜ ਬੰਦੇ ਇਕੱਠੇ ਹੋ ਕੇ ਆਏ ਤੇ ਜੋ ਉਹਦੇ ਕੋਲੇ ਅਮਾਉਂਟ ਸੀਗੀ ਕਿ ਉਹ ਲੈ ਗਏ ਹੋਏ ਨੇ, ਕਿ ਉਹ ਆਪਣੇ ਆਪ ਨੂੰ ਅਲੈਜ ਕਰ ਰਹੇ ਸੀ ਕਿ ਅਸੀਂ ਮੁਲਾਜ਼ਮ ਹੈ, ਕਿ ਤੁਸੀਂ ਕੈਸ਼ ਨਾ ਨਹੀਂ ਰੱਖ ਸਕਦੇ, ਕੁਛ ਇੱਦਾਂ ਸੀ ਸੋ ਐਂਡ ਸੋ। ਤੇ ਉਹਦੇ ਅਸੀਂ ਬਿਆਨ ਦੇ ਉੱਪਰ ਮੁਕੱਦਮਾ ਦਰਜ ਕਰਤਾ ਹੋਇਆ ਜੀ ਤੇ ਦਰਜ ਕਰਕੇ ਤਫਤੀਸ਼ ਚੱਲ ਰਹੀ ਹੈ।
ਮੈਮ, ਕਿੰਨੀ ਅਮਾਉਂਟ ਸੀਗੀ ਔਰ ਕਿੱਥੇ ਦੇ ਰਹਿਣ ਵਾਲੇ ਸੀ ਬੰਦੇ?
ਟੋਟਲ ਜੀ ਅਮਾਉਂਟ ਉਹਨਾਂ ਨੇ ਅਲੈਜ ਕੀਤੀ ਕਿ ਸੋਲਾਂ ਲੱਖ ਸੀਗੀ ਤੇ ਉਹ ਰਾਹੋਂ ਰੋਡ ਦਾ ਰਹਿਣ ਵਾਲਾ ਪਰਸਨ ਆ ਜਿਹੜਾ ਹੋਟਲ ਦੇ ਵਿੱਚ ਰੁਕੇ ਹੋਏ ਸੀ। ਉਹਨਾਂ ਨੂੰ ਇੱਕ ਉਹਨਾਂ ਨੇ ਝਾਂਸਾ ਦਿੱਤਾ ਕਿ ਅਸੀਂ ਟਰੈਵਲ ਤੁਹਾਡਾ ਟਰੈਵਲ ਏਜੰਟ ਥਰੂ ਉਹਨਾਂ ਦਾ ਬ੍ਰਦਰ ਹੈਗਾ ਕਿ ਇਸ ਨੂੰ ਫੋਰਨ ਭੇਜ ਦੇਵਾਂਗੇ, ਸਾਨੂੰ ਤੁਸੀਂ ਇੱਕ ਅਮਾਉਂਟ ਸ਼ੋਅ ਕਰ ਦਿਓ। ਜੋ ਉਹਨਾਂ ਨੇ ਅਮਾਉਂਟ ਲੈ ਕੇ ਆਏ ਤਾਂ ਫਿਰ ਉਹਨਾਂ ਨੇ ਬਿਟਵੀਨ ਉਹਨਾਂ ਦੀ ਪਲਾਨਿੰਗ ਸੀਗੀ ਤੇ ਵਿਦ ਪਲਾਨਿੰਗ ਉਹਨਾਂ ਨੇ ਇਹ ਚੀਜ਼ ਅਟੈਂਪਟ ਕੀਤੀ।
ਕੋਈ ਸੀਸੀਟੀਵੀ ਵਗੈਰਾ ਵੀ ਮਿਲੀ ਹੈ ਮੈਮ ਹੋਟਲ ਜੋ ਕੋਈ ਬੰਦਿਆਂ ਦੇ ਆਂਦੇ ਦੀ ਜਾਂਦੇ ਦੀ?
ਕੋਈ ਸਾਨੂੰ ਸੀਸੀਟੀਵੀ ਜੋ ਹੋਟਲ ਦੇ ਅੰ- ਅੰਦਰ ਦੀਆਂ ਹੈਗੀਆਂ ਨੇ, ਜੋ ਉਹਨੇ ਪਰਸਨ ਸ਼ਕਲਾਂ ਦਿਖ ਰਹੀਆਂ ਨੇ, ਉਹਦੇ ਵਿੱਚ ਅਸੀਂ ਉਹ ਕਰ ਰਹੇ ਹਾਂ, ਅੱਗੇ ਤੋਂ ਵਰਕ ਕਰ ਰਹੇ ਹਾਂ।
ਹੂੰ ਜੀ। ਤੇ ਮੈਮ, ਕੋਈ ਸਿਵਲ ਚ ਸੀਗੇ ਬੰਦੇ ਜਾਂ ਕੋਈ ਵਰਦੀ ਵਗੈਰਾ ਵੀ ਪਾ ਕੇ, ਮਤਲਬ ਕੋਈ ਨਕਲੀ?
ਨਹੀਂ, ਵਰਦੀ ਨਹੀਂ ਸੀ, ਨੋ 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 ਵਰਦੀ ਨਹੀਂ ਸੀਗੀ ਜੀ, ਸਿਵਲ 'ਚ ਸੀਗੇ ਪਰਸਨ।
ਹੂੰ
ਜਸਟ ਉਹਨੇ ਇੱਕ ਨੇਮ ਯੂਜ਼ ਕੀਤਾ ਕਿ ਟੂ ਥ੍ਰੈਟ ਹਿਮ।
ਜੀ।
ਹਾਂਜੀ।
ਮੈਮ, ਕੈਸ਼ ਔਰ ਮੋਬਾਈਲ ਵੀ ਦੱਸੇ ਜਾ ਰਹੇ?
ਮੋਬਾਈਲ ਜੋ ਉਹਨਾਂ ਦੇ ਸੀਗੇ, ਉਹਨੂੰ ਲੈਚ ਕੀਤਾ ਜਾ ਰਿਹਾ ਕਿ ਮੋਬਾਈਲ ਸਾਡੇ ਨਾਲ ਲੈ ਗਏ ਨੇ, ਵੀ ਕੈਸ਼ ਹੈਗਾ ਨਾਲ।
ਤੇ ਮੈਮ, ਇਹ ਕੈਸ਼ ਕਿੱਦਾਂ ਕਾਹਦੇ ਲਈ ਲੈ ਕੇ ਆਇਆ ਸੀ? ਕੋਈ ਕਹਿੰਦੇ ਫੋਰਨ ਕੋਈ ਏਦਾਂ ਦਾ ਕੋਈ ਮੀਟਿੰਗ ਮੂਟਿੰਗ ਸੀ ਇਹਨਾਂ ਦੀ ਉੱਥੇ?
ਨਹੀਂ, ਉਹਨਾਂ ਦੀ ਉਹਨਾਂ ਦੇ ਇਸ ਰਿਗਾਰਡਿੰਗ ਉਹਨੇ ਉਹਨੂੰ ਫੋਨ ਦੇ ਉੱਤੇ ਗੱਲ ਹੋਈ ਸੀ ਕਿ ਤੇਰਾ ਅਸੀਂ ਬ੍ਰਦਰ ਨੂੰ ਫੋਰਨ ਭੇਜਣਾ, ਸਾਨੂੰ ਤੂੰ ਇੰਨੀ ਅਮਾਉਂਟ ਆਪਣੀ ਸ਼ੋਅ ਕਰ ਦੇ, ਜਦੋਂ ਤੁਹਾਡਾ ਬ੍ਰਦਰ ਫੋਰਨ ਪਹੁੰਚ ਜਾਏਗਾ ਤਾਂ ਅਸੀਂ ਅਮਾਉਂਟ ਜਿਹੜੀ ਆ ਉਹ ਸਾਡੇ ਹੈਂਡਓਵਰ ਕਰ ਦੇਵਾਂਗੇ ਬਾਅਦ 'ਚ।
ਹੂੰ।
ਮੈਮ, ਹੁਣ ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ?
ਫਿਲਹਾਲ ਜੀ ਜਿਹੜਾ ਬੰਦਾ ਉਹਨਾਂ ਹੋਟਲ 'ਚ ਸਟੇ ਕਰ ਰਿਹਾ ਸੀ ਉਹ ਬਾਏ ਨੇਮ ਹੈਗਾ ਅਮਿਤ ਕੁਮਾਰ, ਬਾਕੀ ਅਨਨੋਨ ਨੇ, ਤਫਤੀਸ਼ ਚੱਲ ਰਹੀ ਹੈ।